ਯਾਦ ਤੇ ਕਰਦੇ ਤੁਸੀਂ, ਮੈਂ ਤੁਹਾਡੇ ਕੋਲ ਫੌਜਾਂ ਲੈ ਕੇ ਆਉਂਦਾ, ਆਪਣੇ ਜਰਨੈਲ ਤੋਰਦਾ, ਆਹ ਵੇਖੋ ਮੇਰੇ ਕੋਲੇ ਤੋਪਾਂ ਨੇ, ਮੇਰੇ ਕੋਲੇ ਰਫਲਾਂ ਨੇ, ਮੇਰੇ ਕੋਲੇ ਯੋਧੇ ਨੇ, ਸੂਰਮੇ ਨੇ।
ਯਾਦ ਤੇ ਕਰਦੇ ਤੁਸੀਂ, ਮੈਂ ਤੁਹਾਡੇ ਕੋਲ ਫੌਜਾਂ ਲੈ ਕੇ ਆਉਂਦਾ, ਜਰਨੈਲ ਆਹ ਵੇਖੋ ਮੇਰੇ ਕੋਲੇ ਤੋਪਾਂ ਨੇ, ਰਫਲਾਂ ਨੇ, ਯੋਧੇ ਸੂਰਮੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਚੁੱਪ ਕਰਕੇ ਸੁਣੀ ਗਏ।
ਗੁਰੂ ਗੋਬਿੰਦ ਸਿੰਘ ਮਹਾਰਾਜ ਸੁਣੀ ਗਈ।
ਜਦੋਂ ਡੱਲਾ ਕਾਫੀ ਆਪਣੀ ਫੌਜ ਦੀ ਸਿਫਤ ਕਰਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਓਹੋ ਮੈਨੂੰ ਕਿਉਂ ਨਹੀਂ ਯਾਦ ਕੀਤਾ?
ਜਦੋਂ ਡੱਲਾ ਕਾਫੀ ਆਪਣੀ ਫੌਜ ਦੀ ਕਰਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਉਹ ਮੈਨੂੰ ਕਿਉਂ ਨਹੀਂ ਯਾਦ ਕੀਤਾ?
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਡੱਲੇ ਚੌਧਰੀ ਨੂੰ ਕਹਿੰਦੇ, ਚੌਧਰੀ ਸਾਹਿਬ,
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਡੱਲੇ ਚੌਧਰੀ ਸਾਹਿਬ,
ਉਹ ਵਾਹਿਗੁਰੂ ਜੀ ਦਾ ਹੁਕਮ ਸੀਗਾ,
ਉਹ ਵਾਹਿਗੁਰੂ ਜੀ ਦਾ ਹੁਕਮ ਸੀਗਾ,
ਉਹ ਵਾਹਿਗੁਰੂ ਜੀ ਦਾ ਹੁਕਮ ਸੀਗਾ,
ਹੁਕਮ ਸੀਗਾ,
ਮੇਰੇ ਸਿਰ ਕਰਜ਼ਾ ਸੀਗਾ
ਮੇਰੇ ਸਿਰ ਕਰਜ਼ਾ ਸੀਗਾ
ਕਿ ਉਹ ਕਰਜ਼ਾ ਜਿਹੜਾ ਮੈਂ ਕਿਸ਼ਤਾਂ ਦੇ ਵਿੱਚ ਉਤਾਰ ਕੇ ਆਇਆ।
ਕਰਜ਼ਾ ਜਿਹੜਾ ਕਿਸ਼ਤਾਂ ਦੇ ਵਿੱਚ ਉਤਾਰ ਕੇ ਸ਼ਾਇਰ ਲਿਖਦਾ ਹੈ,
ਸ਼ਾਇਰ ਲਿਖਦਾ ਹੈ, ਜਦ ਡੁੱਬਦੇ ਦੇਸ ਨੂੰ ਸਹਾਰਾ ਨਹੀਂ ਸੀ ਕੋਈ, ਦੇਸ ਡੁੱਬ ਰਿਹਾ ਸੀ,
ਡੁੱਬਦੇ ਦੇਸ਼ ਨੂੰ ਸਹਾਰਾ ਨਹੀਂ ਡੁੱਬ ਰਿਹਾ,
ਜੋਤਾਂ ਬੁਝਾਈਆਂ ਜਾ ਰਹੀਆਂ ਸੀ, ਮੰਦਰ ਢਾਏ ਜਾ ਰਹੇ ਸੀਗੇ,
ਜਾ ਰਹੀਆਂ ਜਾ ਰਹੇ ਸੀ,
ਇਹ ਦੇਸ ਡੁੱਬ ਰਿਹਾ ਸੀਗਾ, ਡੁੱਬਦੇ ਦੇਸ ਨੂੰ ਸਹਾਰਾ ਨਹੀਂ ਸੀ ਕੋਈ।
ਇਹ ਦੇਸ਼ ਡੁੱਬ ਰਿਹਾ ਸੀ, ਡੁੱਬਦੇ ਦੇਸ਼ ਨੂੰ ਸਹਾਰਾ ਨਹੀਂ ਸੀ ਕੋਈ, ਪਿਤਾ ਦੇਸ਼ ਵਾਰਿਆ ਮੈਂ,
ਉਦੋਂ ਪਿਤਾ ਦੇਸ ਤੋਂ ਵਾਰਿਆ ਮੈਂ, ਪਿਤਾ ਕੁਰਬਾਨ ਕਰ ਦਿੱਤਾ।
ਪਿਤਾ ਕੁਰਬਾਨ ਕਰ ਦਿੱਤਾ।
ਮਾਂ ਗੁਜਰੀ ਠੰਡੇ ਬੁਰਜ ਵਿੱਚ ਗੁਜਰੀ,
ਮਾਂ ਠੰਡੇ ਬੁਰਜ ਵਿੱਚ ਗੁਜਰੀ,
ਸਮਾਂ ਗੁਜ਼ਰਿਆ ਤੇ ਕਿਵੇਂ
ਗੁਜ਼ਰਿਆ ਤੇ ਕਿਵੇਂ
ਗੁਜ਼ਾਰਿਆ ਮੈਂ। ਉਹ ਡੱਲਿਆ,
ਡੱਲਿਆ,
ਉਹ ਮੈਨੂੰ ਪਤਾ ਹੈ ਪੋਹ ਦੀਆਂ ਰਾਤਾਂ
ਮੈਨੂੰ ਪਤਾ ਹੈ ਪੋਹ ਦੀਆਂ ਰਾਤਾਂ
ਕਿਵੇਂ ਗੁਜ਼ਾਰੀਆਂ ਨੇ ਮੈਂ, ਠੰਡੇ ਪਾਣੀ ਦੇ ਵਿੱਚ ਸਰਸਾ ਦੇ ਵਿੱਚ ਦੀ ਕਿਵੇਂ ਲੰਘ ਕੇ ਗਿਆ, ਕਿਵੇਂ ਮੇਰੇ ਤੇ ਹਮਲਾ ਹੋਇਆ, ਕਿਵੇਂ ਮੈਂ ਜਿਗਰਾ ਵੱਡਾ ਕਰਕੇ ਆਪਣੇ ਪੁੱਤਰਾਂ ਨੂੰ ਸ਼ਿੰਗਾਰ ਕੇ ਤਿਆਰ ਕਰਕੇ ਮੈਦਾਨੇ ਜੰਗ ਦੇ ਵਿੱਚ ਤੋਰਦਾ ਰਿਹਾ, ਮੈਨੂੰ ਪਤਾ ਹੈ।
ਗੁਜ਼ਾਰੀਆਂ ਨੇ, ਪਾਣੀ ਦੇ ਵਿੱਚ ਲੰਘ ਕੇ ਗਿਆ, ਕਿਵੇਂ ਮੇਰੇ ਤੇ ਹਮਲਾ ਹੋਇਆ, ਕਿਵੇਂ ਜਿਗਰਾ ਵੱਡਾ ਕਰਕੇ ਆਪਣੇ ਪੁੱਤਰਾਂ ਨੂੰ ਸੰਘਾਰ ਕੇ ਤਿਆਰ ਕਰਕੇ ਮੈਦਾਨੇ ਜੰਗ ਦੇ ਵਿੱਚ ਤੋਰ, ਮੈਨੂੰ ਪਤਾ ਹੈ।
ਡੱਲਿਆ,
ਡੱਲਿਆ,
ਮੈਨੂੰ ਪਤਾ ਹੈ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਮੈਂ ਕਿਵੇਂ ਲੰਘ ਕੇ ਆਇਆ, ਕਿੱਡਾ ਜਿਗਰਾ ਰੱਖਿਆ ਹੋਏਗਾ ਮੈਂ।
ਮੈਨੂੰ ਪਤਾ ਹੈ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਕਿਵੇਂ ਲੰਘ ਕੇ ਆਇਆ, ਰੱਖਿਆ ਹੋਵੇਗਾ।
ਮਾਂ ਗੁਜਰੀ ਠੰਡੇ ਬੁਰਜ ਵਿੱਚ ਗੁਜਰੀ ਤੇ ਸਮਾਂ ਗੁਜ਼ਰਿਆ ਤੇ ਕਿਵੇਂ ਗੁਜ਼ਾਰਿਆ ਮੈਂ।
ਮਾਂ ਠੰਡੇ ਬੁਰਜ ਗੁਜ਼ਾਰਿਆ, ਚਾਰ ਪੁੱਤ
ਚਾਰ ਪੁੱਤ ਬਖਸ਼ੇ ਸੀ ਪਰਮਾਤਮਾ ਨੇ ਮੈਨੂੰ, ਮੈਂ ਚਾਰ ਪੁੱਤਰਾਂ ਵਾਲਾ ਸੀ,
ਬਖਸ਼ੇ ਸੀ ਪਰਮਾਤਮਾ ਨੇ ਮੈਨੂੰ, ਪੁੱਤਰਾਂ ਵਾਲਾ ਸੀ,
ਚਾਰ ਮੇਰੇ ਘਰ ਦੇ ਵਿੱਚ ਨੂੰਹਾਂ ਹੋਣੀਆਂ ਸੀਗੀਆਂ,
ਚਾਰ ਮੇਰੇ ਘਰ ਨੂੰਹਾਂ ਹੋਣੀਆਂ ਸੀਗੀਆਂ,
ਪਰ ਨਹੀਂ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਤਿਸੈ ਸਿਉ ਕੀਜੈ।
ਪਰ ਨਹੀਂ, ਕੋਈ ਲੈ ਜਾਏਗਾ ਰੋਸ ਤੇ ਸੈਸੋਂ ਕੀਜੈ,
ਉਹਦੀ ਵਸਤੂ ਸੀ, ਉਹਦੀ ਦਾਤ ਸੀ, ਉਹ ਲੈ ਗਿਆ।
ਵਸਤੂ ਸੀ, ਉਹਦੀ ਦਾਤ ਸੀ, ਉਹ ਲੈ ਗਿਆ।
ਚਾਰ ਪੁੱਤ ਬਖਸ਼ੇ ਸੀ ਪਰਮਾਤਮਾ ਨੇ ਮੈਨੂੰ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ।
ਚਾਰ ਪੁੱਤ ਬਖਸ਼ੇ ਸੀ ਪਰਮਾਤਮਾ ਨੇ ਮੈਨੂੰ, ਜੋੜਾ ਕਰਕੇ ਵਾਰਿਆ ਮੈਂ।
ਮੈਂ ਤੇ ਆਪਣੇ ਸਿੱਖਾਂ ਨੂੰ ਵੀ ਰੋਕਦਾ ਵੀ ਮੈਨੂੰ ਸ਼ਹਿਨਸ਼ਾਹ ਨਾ ਕਹੋ, ਮੈਨੂੰ ਬਾਦਸ਼ਾਹ ਨਾ ਕਹੋ, ਮੈਨੂੰ ਗੁਰੂ ਨਾ ਕਹੋ, ਮੈਨੂੰ ਪਰਮੇਸ਼ਰ ਨਾ ਕਹੋ।
ਤੇ ਆਪਣੇ ਵੀ ਰੋਕਦਾ, ਸ਼ਹਿਨਸ਼ਾਹ ਨਾ ਕਹੋ, ਬਾਦਸ਼ਾਹ ਨਾ ਕਹੋ, ਗੁਰੂ ਨਾ ਕਹੋ, ਪਰਮੇਸ਼ਰ ਨਾ ਕਹੋ।
ਕਿਉਂ?
ਕਿਉਂ?
ਚਾਰ ਪੁੱਤ ਬਖਸ਼ੇ ਸੀ ਪਰਮਾਤਮਾ ਨੇ ਮੈਨੂੰ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ।
ਚਾਰ ਪੁੱਤ ਬਖਸ਼ੇ ਸੀ ਪਰਮਾਤਮਾ ਨੇ ਮੈਨੂੰ, ਜੋੜਾ ਜੋੜਾ ਕਰਕੇ ਵਾਰਿਆ ਮੈਂ।
ਸ਼ਹਿਨਸ਼ਾਹ ਮਤ ਆਖੋ ਸਿੰਘੋ ਮੈਨੂੰ, ਕਿਸ਼ਤਾਂ ਦੇ ਵਿੱਚ ਕਰਜ਼ ਉਤਾਰਿਆ ਮੈਂ।
ਮਤ ਆਖੋ ਮੈਨੂੰ ਕਿਸ਼ਤਾਂ ਦੇ ਵਿੱਚ ਕਰਜ਼ ਉਤਾਰਿਆ।
ਮੈਂ ਤਾਂ ਕਿਸ਼ਤਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਕਰਜ਼ ਲਾ ਕੇ ਆਇਆ।
ਕਿਸ਼ਤਾਂ ਦੇ ਵਿੱਚ ਥੋੜਾ ਥੋੜਾ ਕਰਜ਼ ਲਾ ਕੇ ਆਇਆ।
ਮੈਂ ਤੇ ਆਪਣੀ ਫੌਜ 'ਤੇ ਕੋਈ ਮਾਣ ਨਹੀਂ ਕੀਤਾ, ਆਪਣੇ ਪੁੱਤਰਾਂ 'ਤੇ ਕੋਈ ਮਾਣ ਨਹੀਂ ਕੀਤਾ।
ਮੈਂ ਤੇ ਆਪਣੀ ਫੌਜ ਕੋਈ ਮਾਣ ਨਹੀਂ ਕੀਤਾ, ਆਪਣੇ ਪੁੱਤਰਾਂ ਤੇ ਕੋਈ ਮਾਣ ਨਹੀਂ ਕੀਤਾ।
ਤੇ ਡੱਲਾ ਚੌਧਰੀ ਵੱਡੀਆਂ ਵੱਡੀਆਂ ਫੜਾਂ ਮਾਰਦਾ, ਉੱਪਰੋਂ ਦਲਾਸੇ ਜੇ ਦਿੰਦਾ, ਹੌਸਲੇ ਜਿਹਾ ਦਿੰਦਾ ਹੈ।
ਡੱਲਾ ਚੌਧਰੀ ਵੱਡੀਆਂ ਵੱਡੀਆਂ ਫੜਾਂ ਮਾਰਦਾ, ਦਲਾਸੇ ਜੇ ਦਿੰਦਾ, ਹੌਸਲੇ ਜੇ ਦਿੰਦਾ।
ਗੁਰੂ ਪਿਆਰਿਓ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਡੱਲਿਆ
ਪਿਆਰਿਓ, ਧੰਨ ਗੁਰੂ ਗੋਬਿੰਦ ਲਿਆ
ਲਿਆ ਫਿਰ ਆਪਾਂ ਤੇਰਾ ਇੱਕ ਅੱਧਾ ਜਰਨੈਲ ਹੈ ਜਿਹੜਾ ਪਰਖ ਕੇ ਵੇਖ ਲੈਂਦੇ ਹਾਂ।
ਲਿਆ ਫਿਰ ਆਪਾਂ ਤੇਰਾ ਇੱਕ ਜਰਨੈਲ ਪਰਖ ਕੇ ਵੇਖ ਲੈ।
ਤੂੰ ਕਹਿੰਦਾ ਮੇਰੇ ਕੋਲੇ ਜਰਨੈਲ ਨੇ, ਮੇਰੇ ਕੋਲੇ ਯੋਧੇ ਨੇ, ਮੇਰੇ ਕੋਲੇ ਸੂਰਮੇ ਨੇ, ਲਿਆ
ਕਹਿੰਦਾ ਮੇਰੇ ਕੋਲ ਜਰਨੈਲ ਨੇ, ਯੋਧੇ ਨੇ, ਨੇ ਲਿਆ,
ਆਪਾਂ ਜਰਨੈਲ ਇੱਕ ਅੱਧਾ ਪਰਖ ਕੇ ਵੇਖ ਲੈਂਦੇ ਹਾਂ।
ਜਰਨੈਲ ਇੱਕ ਪਰਖ ਕੇ ਵੇਖ ਲੈਂਦੇ।
ਉਸ ਵਕਤ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰੂ ਕੇ ਲਾਡਲੇ, ਗੁਰੂ ਕੇ ਪਿਆਰੇ ਸਿੱਖ ਨੇ ਰਫਲ ਭੇਟ ਕੀਤੀ ਹੈ, ਇਤਿਹਾਸ ਕਹਿੰਦਾ ਹੈ।
ਉਸ ਵਕਤ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲਾਡਲੇ ਪਿਆਰੇ ਰਫਲ ਭੇਟ ਇਤਿਹਾਸ ਕਹਿੰਦਾ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਫਲ ਦਾ ਨਿਸ਼ਾਨਾ ਪਰਖਣ ਵਾਸਤੇ ਡੱਲੇ ਨੂੰ ਕਹਿੰਦੇ, ਡੱਲਿਆ
ਮਹਾਰਾਜ ਜੀ ਰਫਲ ਦਾ ਨਿਸ਼ਾਨਾ ਵਾਸਤੇ ਲਿਆ
ਲਿਆ ਫਿਰ ਆਪਣਾ ਇੱਕ ਅੱਧਾ ਜਰਨੈਲ ਤੇ ਆਪਾਂ ਰਫਲ ਦਾ ਨਿਸ਼ਾਨਾ ਪਰਖ ਕੇ ਵੇਖ ਲਈਏ।
ਲਿਆ ਫਿਰ ਆਪਣਾ ਇੱਕ ਜਰਨੈਲ ਰਫਲ ਦਾ ਨਿਸ਼ਾਨਾ ਪਰਖ ਕੇ ਵੇਖ ਲਈਏ।
ਹੁਣ ਗੁਰਮੁਖ ਪਿਆਰਿਓ ਡੱਲਾ ਤਾਂ ਠਾਂ ਝਾਕਦਾ ਵੀ ਹੈ,
ਫਿਰ ਤਾਂ ਹੈ
ਤੇ ਇੱਕ ਵੀ ਇਹਦਾ ਜਰਨੈਲ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਨਹੀਂ ਆਇਆ
ਇਹਦਾ ਜਰਨੈਲ ਜਿਹੜਾ ਗੁਰੂ ਅੱਗੇ ਨਹੀਂ ਆਇਆ
ਰਫਲ ਦੇ ਨਿਸ਼ਾਨੇ ਦੇ।
ਰਫਲ ਦੇ ਨਿਸ਼ਾਨੇ।
ਨਾਈਓ ਡੱਲੇ ਦੀ ਹਿੰਮਤ ਪਈ ਵੀ ਮੈਂ ਆਪਣੇ ਜਰਨੈਲ ਨੂੰ ਕਹਿ ਦਿਆਂ।
ਨਾਈਓ ਡੱਲੇ ਦੀ ਹਿੰਮਤ ਪਈ ਵੀ ਜਰਨੈਲ ਨੂੰ ਕਹਿ ਡੱਲਾ ਕਹਿੰਦਾ, ਸਤਿਗੁਰੂ
ਡੱਲਾ ਕਹਿੰਦਾ, ਸਤਿਗੁਰੂ ਫੌਜਾਂ ਐਦਾਂ ਨਹੀਂ ਮਰਵਾਈਆਂ ਜਾਂਦੀਆਂ ਹੁੰਦੀਆਂ,
ਹੁੰਦੀਆਂ,
ਇਹ ਤੇ ਮੇਰੇ ਸੂਰਮੇ ਮੇਰੇ ਯੋਧੇ ਮੈਦਾਨੇ ਜੰਗ ਦੇ ਵਿੱਚ ਜੂਝਣ ਵਾਲੇ ਨੇ,
ਮੈਦਾਨੇ ਜੰਗ ਵਾਲੇ ਨੇ,
ਮੈਦਾਨੇ ਜੰਗ ਦੇ ਵਿੱਚ ਸਾਹਮਣੇ ਹੋ ਕੇ ਲੜਨ ਵਾਲੇ ਨੇ, ਇੱਦਾਂ ਨਹੀਂ ਫੌਜਾਂ ਮਰਵਾਈ ਦੀਆਂ ਹੁੰਦੀਆਂ।
ਮੈਦਾਨੇ ਜੰਗ ਦੇ ਵਿੱਚ ਸਾਹਮਣੇ ਲੜਨ ਵਾਲੇ ਨੇ, ਇੱਦਾਂ ਨਹੀਂ ਫੌਜਾਂ ਮਰਵਾਈ ਦੀਆਂ ਹੁੰਦੀਆਂ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਫੇਰ ਮੁਸਕਰਾਏ, ਕਿਉਂ ਚੋਜੀ ਨੇ, ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ, ਮੇਰਾ ਹਰ ਪ੍ਰਭ ਚੋਜੀ ਜੀਓ, ਚੋਜ ਨੇ ਉਹਦੇ।
ਫਿਰ ਮੁਸਕਰਾਏ, ਚੋਜੀ ਮੇਰੇ ਗੋਬਿੰਦਾ, ਹਰ ਪ੍ਰਭ ਚੋਜੀ ਚੋਜ ਨੇ ਉਹਦੇ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਡੱਲਿਆ
ਲਿਆ
ਕੀ ਗੱਲ ਤੇਰਾ ਜਰਨੈਲ ਕੋਈ ਆਇਆ ਹੀ ਨਹੀਂ?
ਆਇਆ ਹੀ ਨਹੀਂ।
ਕਹਿੰਦਾ ਸਤਿਗੁਰੂ,
ਸਤਿਗੁਰੂ,
ਇਹ ਫੌਜਾਂ ਨੇ ਮੈਦਾਨੇ ਜੰਗ ਦੇ ਵਿੱਚ ਲੜਨ ਵਾਲੀਆਂ ਨੇ, ਜੂਝਣ ਵਾਲੀਆਂ ਨੇ।
ਜੂਝਣ ਵਾਲੀ।
ਗੁਰਮੁਖੋ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕੋ ਹੀ ਆਵਾਜ਼ ਮਾਰੀ ਹੈ, ਇੱਕੋ ਹੀ ਆਵਾਜ਼
ਆਵਾਜ਼ ਮਾਰੀ, ਆਵਾਜ਼,
ਵੀ ਭਾਈ ਸਾਡਾ ਸਿੱਖ ਆਵੇ
ਸਾਡਾ ਆਵੇ
ਤੇ ਅਸੀਂ ਰਫਲ ਦਾ ਨਿਸ਼ਾਨਾ ਪਰਖਣਾ ਹੈ।
ਰਫਲ ਦਾ ਨਿਸ਼ਾਨਾ ਪਰਖਣਾ।
ਉਸ ਵਕਤ
ਵਕਤ
ਪਿਓ ਪੁੱਤ ਨੇ
ਪਿਓ ਪੁੱਤ ਨੇ
ਪਿਓ ਪੁੱਤ ਨੇ ਜੀ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ।
ਪੁੱਤ ਨੇ ਜੀ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ।
ਕੌਣ ਨੇ?
ਕੌਣ ਨੇ?
ਮਜਬੀ ਸਿੱਖ ਨੇ।
ਸਿੱਖ ਨੇ।
ਉਹ ਨੇ ਜਿਨ੍ਹਾਂ ਨੂੰ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਰੰਗ ਰੇਟਾ ਗੁਰੂ ਕਾ ਬੇਟਾ।
ਉਹ ਨੇ ਜਿਨ੍ਹਾਂ ਨੂੰ ਧੰਨ ਮੇਰੇ ਰੰਗ ਰੇਟਾ ਗੁਰੂ ਕਾ ਬੇਟਾ।
ਉਹ ਕੌਮ
ਕੌਮ
ਦੇ ਵਿੱਚੋਂ ਨੇ ਜਿਨ੍ਹਾਂ ਦੇ
ਜਿਨ੍ਹਾਂ ਦੇ
ਵੱਡ ਵਡੇਰੇ ਧੰਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚੁੱਕ ਕੇ
ਵੱਡ ਵਡੇਰੇ ਧੰਨ ਮੇਰੇ ਤੇਗ ਬਹਾਦਰ ਚੁੱਕ ਕੇ
ਕੀਰਤਪੁਰ ਸਾਹਿਬ ਦੀ ਧਰਤੀ ਤੱਕ ਲੈ ਕੇ ਗਏ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਪਹੁੰਚਦਾ ਕੀਤਾ।
ਕੀਰਤਪੁਰ ਸਾਹਿਬ ਦੀ ਧਰਤੀ ਕੇ ਗਏ। ਧੰਨ ਮੇਰੇ ਮਹਾਰਾਜ ਪਹੁੰਚਦਾ।
ਗੁਰਮੁਖੋ,
ਗੁਰਮੁਖੋ,
ਤੇ ਬਾਬਾ ਵੀਰ ਸਿੰਘ ਤੇ ਧੀਰ ਸਿੰਘ
ਬਾਬਾ ਵੀਰ ਸਿੰਘ ਧੀਰ ਸਿੰਘ
ਦੋਨੋਂ ਜਣੇ ਪਿਓ ਪੁੱਤ ਨੇ ਜਦੋਂ ਆਵਾਜ਼ ਮਾਰੀ ਵੀ ਗੁਰੂ ਨੇ ਬੁਲਾਇਆ,
ਦੋਨੋਂ ਜਣੇ ਬੁਲਾਇਆ।
ਉਸ ਵਕਤ ਇਹ ਸਿਰਾਂ ਤੇ ਦਮਾਲੇ ਸਜਾਉਂਦੇ ਪਏ ਨੇ।
ਇਹ ਸਿਰਾਂ ਤੇ ਸਜਾਉਂਦੇ ਪਏ,
ਇੱਕ ਦੋ ਲੜ ਨੇ ਜਿਹੜੇ ਲੱਗੇ ਨੇ,
ਦੋ ਲੜ ਨੇ ਜਿਹੜੇ ਲੱਗੇ ਨੇ,
ਬਾਕੀ ਦੇ ਲੜ ਜਿਹੜੇ ਦਸਤਾਰਾਂ ਦੇ ਹਜੇ ਰਹਿੰਦੇ ਨੇ ਲਾਉਣ ਵਾਲੇ।
ਬਾਕੀ ਦੇ ਲੜ ਜਿਹੜੇ ਦਸਤਾਰਾਂ ਦੇ ਰਹਿੰਦੇ ਨੇ ਲਾਉਣ।
ਪਿਓ ਪੁੱਤ ਦੌੜ ਕੇ ਆਏ,
ਪਿਓ ਪੁੱਤ ਦੌੜ ਕੇ ਆਏ,
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਆ ਕੇ ਖਲੋ ਗਏ।
ਧੰਨ ਮੇਰੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਹਮਣੇ ਆ ਕੇ ਖਲੋ ਗਏ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਰਫਲ ਸਿੱਧੀ ਕੀਤੀ, ਨਿਸ਼ਾਨਾ ਛਿੰਨਿਆ ਇਹਨਾਂ ਨੂੰ।
ਧੰਨ ਮੇਰੇ ਗੁਰੂ ਮਹਾਰਾਜ ਨਿਸ਼ਾਨਾ ਛਿੰਨਿਆ ਇਹਨਾਂ
ਤੇ ਬਾਬਾ ਵੀਰ ਸਿੰਘ ਤੇ ਧੀਰ ਸਿੰਘ ਸਾਹਮਣੇ ਖਲੋਤੇ, ਕਿਤੇ ਪਿਓ ਮੂਹਰੇ ਹੁੰਦਾ ਹੈ, ਕਿਤੇ ਪੁੱਤ ਮੂਹਰੇ ਹੋ ਜਾਂਦਾ ਹੈ।
ਤੇ ਬਾਬਾ ਵੀਰ ਸਾਹਮਣੇ ਹੈ ਕਿਤੇ ਹੋ ਜਾਂਦਾ,
ਕਿਤੇ ਪਿਓ ਅੱਡੀਆਂ ਚੁੱਕ ਲੈਂਦਾ ਪਹਿਲਾਂ ਸ਼ਹੀਦ ਹੋਣ ਵਾਸਤੇ, ਕਿਤੇ ਪੁੱਤ ਚੁੱਕ ਲੈਂਦਾ।
ਪਿਓ ਚੁੱਕ ਲੈਂਦਾ ਹੋਣ ਵਾਸਤੇ, ਕਿਤੇ ਪੁੱਤ ਚੁੱਕ ਲੈਂਦਾ।
ਉਹ ਕਹਿੰਦਾ ਨਹੀਂ ਪਹਿਲਾਂ ਮੈਂ ਮਰਨਾ, ਉਹ ਕਹਿੰਦਾ ਨਹੀਂ ਪਹਿਲਾਂ ਮੈਂ ਮਰਨਾ।
ਕਹਿੰਦਾ ਨਹੀਂ ਪਹਿਲਾਂ ਮੈਂ ਮਰਨਾ, ਕਹਿੰਦਾ ਨਹੀਂ ਪਹਿਲਾਂ ਮੈਂ ਮਰਨਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਰਫਲ ਦਾ ਨਿਸ਼ਾਨਾ ਉੱਚਾ ਜਿਹਾ ਕਰ ਲੈਂਦੇ ਨੇ, ਕਿਤੇ ਨੀਵਾਂ ਕਰ ਲੈਂਦੇ ਨੇ।
ਰਫਲ ਦਾ ਉੱਚਾ ਕਰ ਨੀਵਾਂ ਕਰ ਲੈਂਦਾ।
ਇਹ ਸਾਰਾ ਜਿਹੜਾ ਅਜਬ ਨਜ਼ਾਰਾ ਹੈ,
ਸਾਰਾ ਨਜ਼ਾਰਾ ਹੈ।
ਇਹ ਡੱਲਾ ਚੌਧਰੀ ਆਪਣੀਆਂ ਅੱਖਾਂ ਦੇ ਨਾਲ ਵੇਖ ਰਿਹਾ ਤੇ ਨਾਲੇ ਸਿੱਖਾਂ ਵੱਲ ਵੇਖਦਾ ਤੇ ਨਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਵੀ ਵੇਖਦੇ ਵੀ ਇਹ ਹੁਣ ਸਾਡੇ ਰਫਲ, ਹੁਣ ਨਿਸ਼ਾਨਾ ਲਾਇਆ, ਹੁਣ ਘੋੜਾ ਦੱਬਿਆ,
ਇਹ ਡੱਲਾ ਚੌਧਰੀ ਦੇ ਨਾਲ ਵੇਖ ਤੇ ਵੱਲ ਵੇਖਦਾ, ਨਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਹੁਣ ਸਾਡੇ ਰੱਬ ਨਿਸ਼ਾਨਾ ਲਾਇਆ, ਘੋੜਾ ਦੱਬਿਆ
ਵੇਖਦਾ।
ਵੇਖਦਾ।
ਇਹਦੇ ਵੱਡੇ ਵੱਡੇ ਜਰਨੈਲ, ਇਹਦੀਆਂ ਫੌਜਾਂ
ਇਹਦੇ ਵੱਡੇ ਵੱਡੇ ਜਰਨੈਲ, ਇਹਦੀਆਂ ਫੌਜਾਂ
ਮੂੰਹ ਅੱਡੀ ਖਲੋਤੀਆਂ ਨੇ ਵੀ ਹੁਣ ਵੀ ਗੁਰੂ ਨੇ ਨਿਸ਼ਾਨਾ ਲਾਇਆ, ਹੁਣ ਵੀ ਇਹਨਾਂ ਦੀ ਮੌਤ ਹੋਈ।
ਮੂੰਹ ਅੱਡੀ ਖਲੋਤੀਆਂ, ਹੁਣ ਵੀ ਨਿਸ਼ਾਨਾ ਲਾਇਆ, ਹੁਣ ਵੀ ਇਹਨਾਂ ਦੀ ਮੌਤ ਹੋਈ।
ਇਹਨਾਂ ਦੇ ਵਿੱਚੋਂ ਇੱਕ ਨਾ ਇੱਕ ਗਿਰਿਆ,
ਇਹਨਾਂ ਦੇ ਵਿੱਚੋਂ ਗਿਰਿਆ,
ਵੇਖਦੇ ਪਏ ਨੇ।
ਵੇਖਦੇ ਪਏ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਾਫੀ ਸਮਾਂ ਇੱਦਾਂ ਕਰਦੇ ਰਹੇ, ਕਿਤੇ ਪਿਓ ਮੂਹਰੇ ਹੁੰਦਾ, ਕਿਤੇ ਪੁੱਤ ਮੂਹਰੇ ਹੁੰਦਾ ਹੈ।
ਕਰਦੇ ਰਹੇ। ਹੁੰਦਾ ਹੈ ਇਹਦਾ ਕਾਫੀ ਹੁੰਦਾ ਰਿਹਾ।
ਇੱਦਾਂ ਕਾਫੀ ਸਮਾਂ ਜਦੋਂ ਹੁੰਦਾ ਰਿਹਾ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋਨਾਂ ਦਾ ਨਿਸ਼ਾਨਾ ਲੈ ਕੇ
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋਨਾਂ ਦਾ ਨਿਸ਼ਾਨਾ ਲੈ ਕੇ
ਇਹਨਾਂ ਦੇ ਸਿਰ ਦੇ ਉੱਪਰ ਦੀ ਫੈਰ ਲੰਘਾ ਦਿੱਤਾ।
ਸਿਰ ਦੇ ਉੱਪਰ ਦੀ ਫੈਰ ਲਗਾ ਦਿੱਤਾ।
ਆਖੋ ਸਤਨਾਮ। ਦੋਨਾਂ ਦੇ ਸਿਰਾਂ ਦੇ ਉੱਪਰ ਦੀ ਗੋਲੀ ਲੰਘਾ ਦਿੱਤੀ।
ਦੋਨਾਂ ਦੇ ਸਿਰਾਂ ਦੇ ਗੋਲੀ ਲਗਾ ਦਿੱਤੀ।
ਤੇ ਗੁਰਮੁਖ ਪਿਆਰਿਓ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਡੱਲਿਆ
ਪਿਆਰਿਓ, ਧੰਨ ਮੇਰੇ ਗੁਰੂ ਲਿਆ,
ਵੇਖ, ਤੇਰੇ ਜਰਨੈਲਾਂ ਦੇ ਵਿੱਚ ਤੇ ਮੇਰੇ ਜਰਨੈਲਾਂ ਦੇ ਵਿੱਚ ਬੋਲੋ ਬਹੁਤ ਦਿਨ ਰਾਤ ਦਾ ਫਰਕ ਹੈ।
ਵੇਖ ਤੇਰੇ ਜਰਨੈਲਾਂ ਦੇ ਵਿੱਚ ਮੇਰੇ ਜਰਨੈਲਾਂ ਦੇ ਵਿੱਚ ਬੋਲੋ ਫਰਕ ਹੈ।
ਮੰਨਦਾ ਤੇਰੇ ਕੋਲੇ ਫੌਜਾਂ ਨੇ, ਮੰਨਦਾ ਤੇਰੇ ਕੋਲੇ ਅਸਲਾ ਏ, ਪਰ ਹਕੀਕਤ ਇਹ ਹੈ ਜਿਹੜੀ ਤੇਰੀ ਫੌਜ ਹੈ ਉਹ ਤਨਖਾਹਾਂ ਲੈ ਕੇ ਲੜਨ ਵਾਲੀ ਹੈ।
ਮੰਨਦਾ ਤੇਰੇ ਕੋਲੇ ਫੌਜਾਂ ਨੇ, ਮੰਨਦਾ ਤੇਰੇ ਕੋਲੇ ਅਸਲਾ ਏ, ਪਰ ਇਹ ਹੈ ਤੇਰੀ ਫੌਜ ਹੈ ਤਨਖਾਹਾਂ ਲੈ ਕੇ ਲੜਨ ਵਾਲੀ ਹੈ।
ਆਖੋ ਸਤਨਾਮ। ਤਨਖਾਹਾਂ ਲੈ ਕੇ ਲੜਨ ਵਾਲੀ ਹੈ।
ਤਨਖਾਹਾਂ ਲੈ ਕੇ ਲੜਨ ਵਾਲੀ ਹੈ।
ਤੇ ਯਾਦ ਰੱਖਿਓ, ਤਨਖਾਹਾਂ ਲੈ ਕੇ ਲੜਨ ਵਾਲੇ ਉਹ ਮਰਨ ਦੇ ਲਈ ਵੀ ਛੇਤੀ ਤਿਆਰ ਨਹੀਂ ਹੋਇਆ ਕਰਦੇ।
ਯਾਦ ਰੱਖਿਓ, ਤਨਖਾਹਾਂ ਲੈ ਕੇ ਲੜਨ ਵਾਲੇ ਮਰਨ ਦੇ ਲਈ ਤਿਆਰ ਨਹੀਂ ਹੋਇਆ ਕਰਦੇ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਡੱਲਿਆ ਤੂੰ ਆਪਣੀ ਫੌਜ ਤੇ ਮਾਨ ਕਰਦਾ, ਵੇਖ ਮੇਰੇ ਸਾਹਮਣੇ ਪਿਓ ਪੁੱਤ ਖਲੋਤੇ ਨੇ।
ਮੇਰੇ ਗੁਰੂ ਡੱਲਿਆ ਕਰਦਾ, ਵੇਖ ਮੇਰੇ ਸਾਹਮਣੇ ਪਿਓ ਪੁੱਤ ਖਲੋਤੇ ਨੇ, ਪਿਓ ਪਹਿਲਾਂ ਮਰਨ ਵਾਸਤੇ ਤਿਆਰ ਹੁੰਦਾ ਹੈ, ਉਹਦੇ ਨਾਲੋਂ ਵੀ ਕਾਹਲਾ ਹੈ, ਪਿਓ ਉਹਦੇ ਨਾਲੋਂ ਵੀ ਕਾਹਲਾ ਹੈ।
ਪਿਓ ਪਹਿਲਾਂ ਮਰਨ ਵਾਸਤੇ ਤਿਆਰ ਹੁੰਦਾ ਹੈ, ਪੁੱਤ ਉਹਦੇ ਨਾਲੋਂ ਵੀ ਕਾਹਲਾ ਹੈ, ਪਿਓ ਉਹਦੇ ਨਾਲੋਂ ਵੀ ਕਾਹਲਾ ਹੈ। ਪਰ ਤੇਰੇ ਜਰਨੈਲਾਂ ਨੂੰ ਮੈਂ ਆਵਾਜ਼ ਮਾਰੀ, ਤੈਨੂੰ ਕਿਹਾ, ਪਰ ਤੇਰਾ ਇੱਕ ਵੀ ਜਰਨੈਲ ਮਰਨ ਵਾਸਤੇ, ਸ਼ਹੀਦ ਹੋਣ ਵਾਸਤੇ ਨਹੀਂ ਆਇਆ।
ਪਰ ਤੇਰੇ ਜਰਨੈਲਾਂ ਨੂੰ ਮੈਂ ਆਵਾਜ਼ ਮਾਰੀ ਕਿਹਾ, ਪਰ ਤੇਰਾ ਇੱਕ ਵੀ ਜਰਨੈਲ ਮਰਨ ਵਾਸਤੇ, ਸ਼ਹੀਦ ਹੋਣ ਵਾਸਤੇ ਨਹੀਂ ਆਇਆ।
ਪਰ ਮੈਂ ਇੱਕੋ ਹੀ ਆਵਾਜ਼ ਮਾਰੀ, ਸੱਦਿਆ ਇੱਕ ਸੀ, ਦੋ ਆ ਗਏ।
ਪਰ ਮੈਂ ਆਵਾਜ਼ ਮਾਰੀ, ਦੋ ਆ ਗਏ।
ਆਖੋ ਸਤਨਾਮ। ਕਿਉਂ?
ਕਿਉਂ?
ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆ।
ਇਹਨਾਂ ਨੇ ਸਿਰ ਹੈ ਜਿਹੜਾ ਤਲੀ ਤੇ ਰੱਖਿਆ ਹੋਇਆ, ਇਹਨਾਂ ਨੇ ਮੌਤ ਨੂੰ ਪ੍ਰਵਾਨ ਕੀਤਾ ਹੋਇਆ।
ਇਹਨਾਂ ਨੇ ਸਿਰ ਜਿਹੜਾ ਮੌਤ ਨੂੰ ਪ੍ਰਵਾਨ ਕੀਤਾ,
ਇਹਨਾਂ ਨੇ ਮੌਤ ਦਾ ਭੈ ਕੱਢਿਆ ਹੋਇਆ ਮਨਾਂ ਦੇ ਵਿੱਚੋਂ, ਡਰ ਕੋਈ ਨਹੀਂ ਇਹਨਾਂ ਦੇ ਅੰਦਰ।
ਇਹਨਾਂ ਨੇ ਮੌਤ ਦਾ ਭੈ ਕੱਢਿਆ ਹੋਇਆ ਮਨਾਂ ਡਰ ਕੋਈ ਨਹੀਂ ਇਹਨਾਂ
ਉਹ ਡੱਲਿਆ,
ਡੱਲਿਆ,
ਵੇਖ ਮੇਰੇ ਸਿੱਖਾਂ ਦਾ ਪਿਆਰ ਵੇਖ, ਐਵੇਂ ਥੋੜ੍ਹੀ ਮੈਂ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਲੰਘ ਕੇ ਆਇਆ।
ਵੇਖ ਮੇਰੇ ਪਿਆਰ ਵੇਖ, ਐਵੇਂ ਥੋੜੀ ਮੈਂ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਦੇ ਉੱਪਰ ਲੰਘ ਕੇ ਆਇਆ।
ਐਵੇਂ ਥੋੜ੍ਹੀ ਮੈਂ ਆਪਣੇ ਪੁੱਤਰਾਂ ਨੂੰ ਨਾਲ ਤੋਰਿਆ ਮੈਦਾਨੇ ਜੰਗ ਦੇ ਵਿੱਚ, ਐਵੇਂ ਥੋੜ੍ਹੀ ਮੈਂ ਆਪਣਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ, ਐਵੇਂ ਥੋੜ੍ਹੀ ਮੈਂ ਆਪਣਾ ਬਾਪੂ ਸ਼ਹੀਦ ਹੋਣ ਹੋਣ ਵਾਸਤੇ ਤੋਰ ਦਿੱਤਾ।
ਐਵੇਂ ਥੋੜ੍ਹੀ ਮੈਂ ਆਪਣੇ ਨਾਲ ਤੋਰਿਆ ਮੈਦਾਨੇ ਜੰਗ ਦੇ ਵਿੱਚ, ਕਿਲ੍ਹਾ ਛੱਡ ਦਿੱਤਾ, ਐਵੇਂ ਥੋੜ੍ਹੀ ਮੈਂ ਆਪਣਾ ਬਾਪੂ ਸ਼ਹੀਦ ਹੋਣ ਵਾਸਤੇ ਤੋਰ ਦਿੱਤਾ।
ਉਹ ਡੱਲਿਆ, ਐਵੇਂ ਥੋੜ੍ਹੀ ਮੈਂ ਪੋਹ ਦੀਆਂ ਰਾਤਾਂ, ਪੋਹ ਦੇ ਦਿਨਾਂ ਦੇ ਵਿੱਚ ਦੀ ਸਰਸਾ ਨੂੰ ਪਾਰ ਕਰ ਗਿਆ।
ਡੱਲਿਆ, ਪੋਹ ਦੀਆਂ ਰਾਤਾਂ ਦੇ ਦਿਨਾਂ ਦੇ ਵਿੱਚ ਦੀ ਸਰਸਾ ਨੂੰ ਪਾਰ ਕਰ ਗਿਆ।
ਮੇਰੇ ਸਿੱਖਾਂ ਦਾ ਪਿਆਰ ਵੇਖ, ਇਹਨਾਂ ਦੇ ਪਿਆਰ ਖਾਤਰ,
ਪਿਆਰ ਇਹਨਾਂ ਦੇ ਪਿਆਰ ਖਾਤਰ,
ਇਹਨਾਂ ਦੇ ਪਿਆਰ ਦੇ ਬਦਲੇ ਜੇ ਮੈਨੂੰ ਘਰ ਵਾਰਨਾ ਪਿਆ ਮੈਂ ਵਾਰ ਦਿੱਤਾ, ਪਿਓ ਵਾਰਨਾ ਪਿਆ ਉਹ ਵੀ ਵਾਰ ਦਿੱਤਾ ਹੈ, ਜੇ ਮੈਨੂੰ ਆਪਣਾ ਸਮੁੱਚਾ ਹੀ ਪਰਿਵਾਰ ਵਾਰਨਾ ਪਿਆ ਉਹ ਵੀ ਮੈਂ ਵਾਰ ਦਿੱਤਾ ਹੈ, ਪਰ ਇਹਨਾਂ ਦਾ ਪ੍ਰੇਮ ਹੀ ਮੇਰੇ ਨਾਲ ਇੰਨਾ ਹੀ ਹੈ।
ਇਹਨਾਂ ਦੇ ਪਿਆਰ ਦੇ ਬਦਲੇ ਘਰ ਵਾਰਨਾ ਪਿਆ ਮੈਂ ਵਾਰ ਦਿੱਤਾ, ਉਹ ਵੀ ਵਾਰ ਦਿੱਤਾ ਹੈ। ਸਮੁੱਚਾ ਹੀ ਪਰਿਵਾਰ ਵਾਰਨਾ ਪਿਆ ਦਿੱਤਾ ਹੈ। ਇਹਨਾਂ ਦਾ ਪ੍ਰੇਮ ਹੀ ਮੇਰੇ ਨਾਲ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਹਾ ਸਿੰਘ ਨੂੰ ਕਿਹਾ ਸੀ, ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ।
ਕਿਹਾ ਸੀ, ਵਾਲ ਨੇ
ਲਾਈਨਾਂ ਵੱਡੀਆਂ ਨੇ ਪਰ ਮੈਂ ਦੋ ਕੁ ਸਾਂਝੀਆਂ ਕਰਦਾ ਤੁਹਾਡੇ ਨਾਲ।
ਲਾਈਨਾਂ ਵੱਡੀਆਂ ਨੇ, ਪਰ ਮੈਂ ਦੋ ਸਾਂਝੀਆਂ ਕਰਦਾ ਤੁਹਾਡੇ ਨਾਲ।
ਔਖ ਸੌਖ ਵਿੱਚ ਸਿੰਘ ਭਾਈਵਾਲ ਨੇ, ਵੇਖ ਲੈ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ, ਬਿਨਾਂ ਤਨਖਾਹਾਂ ਰਹੇ ਜੋ ਮੇਰੇ ਨਾਲ ਨੇ, ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਉਹ ਦਇਆ ਸਿੰਘਾ ਮੈਂ ਆਪਣੇ ਪੁੱਤਰਾਂ ਦੀ ਲਾਸ਼ ਨਹੀਂ ਚੁੱਕਦਾ।
ਔਖ ਵਿੱਚ ਵਾਲ ਨੇ, ਲੈ ਮੈਦਾਨ ਵਿੱਚ ਹਾਲ ਨੇ, ਬਿਨਾਂ ਤਨਖਾਹਾਂ ਮੇਰੇ ਨਾਲ ਨੇ, ਜਿੰਨਾ ਚਿਰ ਇਹਨਾਂ ਦਾ ਹਿਸਾਬ ਮੁੱਕਦਾ ਸਿੰਘਾ ਆਪਣੇ ਲਾਸ਼ ਨਹੀਂ ਚੁੱਕਦਾ।
ਇਹ ਸੀ ਮੇਰੇ ਨਾਲ, ਇਹ ਉਹ ਸੀ ਗਰੀਬ ਲੋਕ, ਇਹ ਉਹ ਲੋਕ ਸੀ ਜਿਨ੍ਹਾਂ ਦੇ ਨਾਲ ਲੋਕੀ ਨਫ਼ਰਤ ਕਰਦੇ ਸਨ,
ਇਹ ਸੀ ਮੇਰੇ ਨਾਲ। ਇਹ ਉਹ ਸੀ ਗਰੀਬ ਲੋਕ, ਇਹ ਉਹ ਲੋਕ ਸੀ ਜਿਨ੍ਹਾਂ ਦੇ ਨਾਲ ਨਫ਼ਰਤ ਕਰਦੇ ਸਨ।
ਇਹ ਉਹ ਲੋਕ ਸੀ ਜਿਹੜੇ ਸਿਰਾਂ 'ਤੇ ਦਸਤਾਰਾਂ ਨਹੀਂ ਸਜਾ ਸਕਦੇ ਸੀ, ਇਹ ਉਹ ਲੋਕ ਸੀ ਜਿਨ ਜਿਹੜੇ ਨਾਵਾਂ ਦੇ ਨਾਲ ਸਿੰਘ ਨਹੀਂ ਲਾ ਸਕਦੇ ਸੀ, ਜਿਨ੍ਹਾਂ ਨੂੰ ਸੂਦਰ ਕਿਹਾ ਜਾਂਦਾ ਸੀ, ਜਿਨ੍ਹਾਂ ਨੂੰ ਚੂੜੇ ਤੇ ਚਮਿਆਰਾਂ ਦੇ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਜਾਂਦਾ ਸੀ, ਉਹਨਾਂ ਲੋਕਾਂ ਨੂੰ ਮੈਂ ਨਾਲ ਲੈ ਕੇ ਚੱਲਿਆ।
ਇਹ ਉਹ ਲੋਕ ਦਸਤਾਰਾਂ ਨਹੀਂ ਸਜਾ ਸਕਦੇ। ਇਹ ਉਹ ਲੋਕ ਸੀ ਨਾਵਾਂ ਦੇ ਨਾਲ ਸਿੰਘ ਨਹੀਂ ਲਾ ਸਕਦੇ, ਸ਼ੂਦਰ ਕਿਹਾ ਜਾਂਦਾ ਸੀ, ਜਿਨ੍ਹਾਂ ਨੂੰ ਦੇ ਸ਼ਬਦਾਂ ਦੇ ਨਾਲ ਕੀਤਾ ਜਾਂਦਾ ਸੀ। ਉਹਨਾਂ ਲੋਕਾਂ ਨੂੰ ਨਾਲ ਕੱਲ੍ਹ ਵੀ ਸੀ, ਗੁਰੂ ਗੋਬਿੰਦ ਸਿੰਘ ਨੇ ਕਿਹਾ,
ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਗੁਰੂ ਗੋਬਿੰਦ ਸਿਮਰ ਨੇ ਕਿਹਾ, ਇਨ ਗਰੀਬਨ ਕੋ ਦੇਹੇਂਗੇ ਪਾਤਸ਼ਾਹੀ, ਯਾਦ ਰੱਖੇਂਗੇ ਹਮਰੀ ਗੁਰਿਆਈ।
ਪਾਤਸ਼ਾਹੀ ਯਾਦ ਹਮਾਰੀ ਗੁਰਿਆਈ।
ਮੈਂ ਇਹਨਾਂ ਖਾਤਰ ਹੀ ਆਪਣਾ ਪਰਿਵਾਰ ਵਾਰ ਦਿੱਤਾ।
ਇਹਨਾਂ ਖਾਤਰ ਪਰਿਵਾਰ ਵਾਰ ਡੱਲਿਆ, ਮੈਂ ਦੋ ਆ ਗਏ,
ਵੇਖ ਡੱਲਿਆ, ਮੈਂ ਇੱਕ ਸੱਦਿਆ ਸੀ, ਦੋ ਆ ਗਏ, ਇੱਕ ਸੱਦਿਆ ਦੋ ਆ ਗਏ।
ਦੋ ਆ ਗਏ।
ਇਹਨਾਂ ਖਾਤਰੀ ਮੈਂ ਕਹਿ ਦਿੱਤਾ, ਇਨ ਪੁੱਤਰਨ ਕੇ ਸੀਸ ਪਰ, ਮੈਨੂੰ ਮਾਣ ਸੀ ਇਹਨਾਂ ਤੇ
ਇਹਨਾਂ ਖਾਤਰੀ ਮੈਂ ਕਹਿ ਦਿੱਤਾ, ਪੁੱਤਰ ਕੇ ਮਾਨ ਸੀ ਇਹਨਾਂ ਤੇ,
ਵੀ ਹੋਰ ਮੈਨੂੰ ਪਿੱਠ ਦਿਖਾ ਸਕਦੇ ਨੇ, ਪਰ ਇਹ ਕੌਮ ਕਿਤੇ ਮੈਨੂੰ ਪਿੱਠ ਨਹੀਂ ਦਿਖਾਏਗੀ।
ਹੋਰ ਮੈਨੂੰ ਦਿਖਾ ਸਕਦੇ ਨੇ, ਪਰ ਇਹ ਕੌਮ ਕਿਤੇ ਦਿਖਾਏ।
ਆਖੋ ਸਤਨਾਮ।
ਸਤਨਾਮ।
ਇਹ ਕੌਮ ਕਿਤੇ ਮੈਨੂੰ ਕੱਲਿਆਂ ਛੱਡ ਕੇ ਨਹੀਂ ਜਾਏਗੀ।
ਕੌਮ ਕੱਲਿਆਂ ਛੱਡ ਕੇ ਨਹੀਂ ਜਾਏਗੀ।
ਇਹਨਾਂ ਕਰਕੇ ਹੀ ਮੈਂ ਇਹ ਬਚਨ, ਇਹ ਸ਼ਬਦ ਕਿਹਾ, ਆਪਣੇ ਪੁੱਤਰਾਂ ਨੂੰ ਭੁਲਾ ਕੇ, ਵਿਸਾਰ ਕੇ, ਲਾਸਾਂ ਛੱਡ ਕੇ, ਤੇ ਇਸੇ ਕਰਕੇ ਕਹਿ ਦਿੱਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ
ਇਹਨਾਂ ਕਰਕੇ ਹੀ ਮੈਂ ਇਹ ਬਚਨ, ਇਹ ਸ਼ਬਦ ਕਿਹਾ, ਆਪਣੇ ਭੁਲਾ ਕੇ, ਵਿਸਾਰ ਕੇ, ਛੱਡ ਕੇ ਕਹਿ ਦਿੱਤਾ, ਪੁੱਤਰਨ ਕੇ ਸੀਸ ਪਰ ਵਾਰ ਦੀਏ
ਸੁਤ ਚਾਰ, ਚਾਰ ਪੁੱਤ ਵਾਰ ਤੇ ਉਹ ਡੱਲਿਆ, ਤੂੰ ਮੈਨੂੰ ਲੱਕੜ ਦੇ ਮੁੰਡੇ ਦੇਈ ਜਾ ਰਿਹਾ ਜਿਹੜੇ ਰੋਂਦੇ ਨਹੀਂ, ਹੱਸਦੇ ਨਹੀਂ, ਤੂੰ ਫੋਕੀਆਂ ਫੜਾਂ ਮਾਰੀ ਜਾ ਰਿਹਾ।
ਚਾਰ ਚਾਰ ਡੱਲਿਆ ਦੇਈ ਜਾ ਰਹੇ, ਹੱਸਦੇ ਨਹੀਂ, ਬੜਾ ਮਾਰੀ ਜਾ ਰਹੇ।
ਨਹੀਂ, ਇਨ ਪੁੱਤਰਨ ਕੇ ਸੀਸ ਪਰ, ਆ ਜਿਹੜੇ ਮੇਰੇ ਪੁੱਤ ਮੂਹਰੇ ਖਲੋਤੇ ਨੇ ਮੇਰੀ ਗੋਲੀ ਦੇ ਅੱਗੇ ਛਾਤੀਆਂ ਤਾਣ ਕੇ ਖੜ ਗਏ, ਇੱਕ ਸੱਦਿਆ ਦੋ ਆ ਗਏ।
ਨਹੀਂ, ਇਨ ਪੁੱਤਰਨ ਕੇ ਸੀਸ ਪਰ, ਆ ਜਿਹੜੇ ਮੇਰੇ ਗੋਲੀ ਦੇ ਛਾਤੀਆਂ ਤਾਣ ਕੇ ਖੜ ਕੇ ਦੋ ਆ ਗਏ।
ਮੌਤ ਦੀ ਪਰਵਾਹ ਨਹੀਂ, ਪਰਿਵਾਰ ਦੀ ਪਰਵਾਹ ਨਹੀਂ ਹੈ।
ਦੀ ਪਰਵਾਹ ਪਰਿਵਾਰ ਦੀ ਪਰਵਾਹ ਨਹੀਂ।
ਮਰਿਆ ਕਿਤੇ ਰੋਜ਼ ਰੋਜ਼ ਜਾਂਦਾ ਹੈ?
ਮਰਿਆ ਰੋਜ਼ ਜਾਂਦਾ ਨਹੀਂ।
ਨਹੀਂ। ਗੁਰਮੁਖੋ, ਇੱਕ ਗਿਲ ਬੰਦਾ ਮਰ ਜੇ, ਚੱਜ ਦੀ ਮੌਤੇ ਮਰ ਜੇ, ਗੁਰੂ ਵਾਲਾ ਹੋ ਕੇ ਮਰ ਜੇ, ਉਹਨੂੰ ਵਾਰੀ ਵਾਰੀ ਮਰਨਾ ਹੀ ਨਹੀਂ ਪੈਂਦਾ।
ਗੁਰਮੁਖੋ, ਇੱਕ ਦਿਨ ਬੰਦਾ ਮਰ ਜੇ, ਚੱਜ ਦੀ ਮੌਤੇ ਮਰ ਜੇ, ਗੁਰੂ ਵਾਲਾ ਹੋ ਕੇ ਮਰ ਜੇ, ਉਹਨੂੰ ਵਾਰੀ ਵਾਰੀ ਮਰਨਾ ਹੀ ਨਹੀਂ ਪੈਂਦਾ।
ਆਖੋ ਸਤਨਾਮ।
ਸਤਨਾਮ।
ਬੇਮੁਖ ਹੋ ਕੇ ਤੇ ਮਰਦਾ ਹੀ ਰਹਿੰਦਾ, ਜੰਮਦਾ ਹੀ ਰਹਿੰਦਾ।
ਬੇਮੁਖ ਹੋ ਕੇ ਜਾਂਦਾ ਹੀ ਰਹਿੰਦਾ।
ਡੱਲੇ ਨੂੰ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਡੱਲਿਆ ਆ ਵੇਖ ਖੜੇ ਨੇ ਨਾ ਸਾਹਮਣੇ, ਹਿੱਕਾਂ ਤਾਣੀ, ਇਹਨਾਂ ਖਾਤਰ ਘਰ ਛੱਡਿਆ, ਇਹਨਾਂ ਖਾਤਰ ਮੈਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਉੱਪਰ ਦੀ ਲੰਘ ਕੇ ਆਇਆ, ਇਹਨਾਂ ਖਾਤਰ ਮੈਂ ਦਸ ਲੱਖ ਫੌਜ ਦੇ ਨਾਲ ਆਪਣੇ ਚਾਲੀ ਭੁੱਖੇ ਤੇ ਪਿਆਸੇ ਸਿੱਖਾਂ ਨੂੰ ਨਾਲ ਲੈ ਕੇ ਦਸ ਲੱਖ ਫੌਜ ਦੇ ਨਾਲ ਟੱਕਰ ਲਾ ਲਈ।
ਡੱਲੇ ਨੂੰ ਮੇਰੇ ਗੁਰੂ ਗੋਬਿੰਦ ਲਿਆ ਆ ਖੜੇ ਨੇ ਨਾ ਸਾਹਮਣੇ ਹਿੱਕਾਂ ਤਾਣੀ, ਇੰਨਾ ਖਾਤਰ ਘਰ ਛੱਡਿਆ, ਇੰਨਾ ਖਾਤਰ ਬੱਚਿਆਂ ਦੀਆਂ ਲਾਸ਼ਾਂ ਉੱਪਰ ਲੰਘ ਕੇ ਆਇਆ, ਇੰਨਾ ਖਾਤਰ ਮੈਂ ਦਸ ਲੱਖ ਫੌਜ ਦੇ ਨਾਲ ਆਪਣੇ ਚਾਲੀ ਨਾਲ ਲੈ ਕੇ ਦਸ ਲੱਖ ਫੌਜ ਦੇ ਟੱਕਰ ਲਾ ਲਈ।
ਕਿੱਡਾ ਮਾਨ ਬਖਸ਼ਿਆ ਮੇਰੇ ਗੁਰੂ ਗੋਬਿੰਦ ਸਿੰਘ।
ਦਾ ਮਾਨ ਬਖਸ਼ਿਆ ਮੇਰੇ ਗੁਰੂ ਗੋਬਿੰਦ।
ਇਹਨਾਂ ਖਾਤਰ ਮੈਂ ਦਸ ਲੱਖ ਫੌਜ ਦੇ ਨਾਲ ਹਿੱਕ ਤਾਣ ਕੇ ਖੜ ਗਿਆ ਵੀ ਆ ਜਾਓ,
ਇਹਨਾਂ ਖਾਤਰ ਮੈਂ ਦਸ ਲੱਖ ਫੌਜ ਦੇ ਨਾਲ ਵੀ ਆ ਜਾਓ,
ਤੁਹਾਡੇ ਕੋਲੇ ਪਾਵਰ ਹੈ, ਤੁਹਾਡੇ ਕੋਲੇ ਤਾਕਤ ਹੈ, ਮੇਰੇ ਕੋਲੇ ਭੁੱਖੇ ਤੇ ਪਿਆਸੇ ਸਿੱਖ ਨੇ।
ਤੁਹਾਡੇ ਕੋਲ ਪਾਵਰ ਹੈ, ਤੁਹਾਡੇ ਕੋਲ ਤਾਕਤ ਹੈ, ਮੇਰੇ ਕੋਲ ਸਿੱਖ।
ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ।
ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਚਾਰ, ਚਾਰ ਹੁਆ ਜੀਵਤ ਕਈ ਹਜ਼ਾਰ।
ਗੁਰਮੁਖ ਪਿਆਰਿਓ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਆਪਣੇ ਬਣਾਇਆ।
ਆਪਣੇ ਬਣਾਇਆ
ਦੁੱਖ ਦੀ ਗੱਲ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਣੇ ਨਹੀਂ ਹਾਂ, ਬਣੇ ਨਹੀਂ ਅਸੀਂ।
ਦੀ ਗੱਲ ਬਣੀ ਨਹੀਂ, ਬਣੀ
ਅਸੀਂ ਗੁਰੂ ਤੋਂ, ਗੁਰੂ ਦੇ ਹੁਕਮ ਤੋਂ ਬਾਗੀ ਹੋ ਗਏ, ਭਗੌੜੇ ਹੋ ਗਏ ਅਸੀਂ।
ਗੁਰੂ ਤੋਂ, ਹੁਕਮ ਬਾਗੀ ਹੋ ਗਏ।
ਸਾਨੂੰ ਕਿਸੇ ਨੇ ਲਾਲਚ ਦਿੱਤਾ, ਉਹ ਤੇਰਾ ਘਰ ਪਾ ਦਿਆਂਗੇ, ਸਾਡੇ ਵਾਲੇ ਪਾਸੇ ਆ ਜਾ, ਤੇਰੀ ਧੀ ਤੇਰਾ ਪੁੱਤ ਵਿਆਹ ਦਿਆਂਗੇ, ਸਾਡੇ ਵਾਲੇ ਪਾਸੇ ਆ ਜਾ, ਤੈਨੂੰ ਇੰਨੇ ਪੈਸੇ ਦੇ ਦਿਆਂਗੇ, ਸਾਡੇ ਵਾਲੇ ਪਾਸੇ ਆ ਜਾ।
ਸਾਨੂੰ ਕਿਸੇ ਨੇ ਘਰ ਪਾ ਸਾਡੇ ਵਾਲੇ ਪਾਸੇ ਆ ਜਾ, ਧੀ ਵਿਆਹ ਦੇਂਗੇ, ਸਾਡੇ ਵਾਲੇ ਪਾਸੇ ਆ ਜਾ, ਸਾਡੇ ਵਾਲੇ ਪਾਸੇ ਸੱਚੀ ਚੱਕਿਆ
ਸੱਚੀ ਅਸੀਂ ਚੱਕਿਆ ਜੁੱਲੀ ਬਿਸਤਰਾ ਉੱਧਰਲੇ ਪਾਸੇ ਹੋ ਗਏ।
ਉਧਰਲੇ ਪਾਸੇ ਹੋ ਗਏ।
ਇਹੋ ਜਿਹੇ ਵਿਕਾਊ ਮਾਲ ਦੀ ਤੇ ਵੈਸੇ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲੋੜ ਨਹੀਂ ਉਹਨਾਂ ਨੂੰ।
ਇਹੋ ਜਿਹੇ ਮਾਲ ਦੀ ਤੇ ਵੈਸੇ ਲੋੜ ਨਹੀਂ ਉਹਨਾਂ ਨੂੰ,
ਮਰਜੀਵੜਿਆਂ ਦੀ ਲੋੜ ਸੀ, ਜਿਹੜੇ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ।
ਬੜਿਆਂ ਦੀ ਲੋੜ ਸੀ। ਬਾਜਿਓ ਪਰਿਓ ਨਿਸ਼ਾਨੈ ਖਾਓ, ਖੇਤ ਜੋ ਮੰਨ ਦਾਓ, ਪੂਰਾ ਸੋ ਪਹਿਚਾਨੀਏ ਲੜੈ ਦੀਨ ਕੇ ਹੇਤ।
ਜਿਹੜਾ ਧਰਮ ਖਾਤਰ ਲੜੇ, ਦੀਨ ਗਰੀਬਾਂ ਖਾਤਰ ਲੜੇ।
ਜਿਹੜਾ ਧਰਮ ਖਾਤਰ ਲੜੇ, ਦੀਨ ਗਰੀਬਾਂ ਖਾਤਰ ਲੜੇ।
ਸ਼ਬਦ ਇੱਕੋ ਹੀ ਆ, ਅਰਥ ਇਹਦੇ ਆਪਾਂ ਦੋਨੇ ਕਰਾਂਗੇ।
ਸ਼ਬਦ ਇੱਕੋ ਹੀ ਅਰਥ ਇਹਦੇ ਆਪਾਂ ਦੋਨੇ ਕਰਾਂਗੇ।
ਦੀਨ ਧਰਮ ਨੂੰ ਵੀ ਕਹਿੰਦੇ ਨੇ, ਦੀਨ ਗਰੀਬ ਨੂੰ ਵੀ ਕਹਿੰਦੇ ਨੇ।
ਦੀਨ ਧਰਮ ਨੂੰ ਵੀ ਕਹਿੰਦੇ ਨੇ, ਦੀਨ ਗਰੀਬ ਨੂੰ ਵੀ ਕਹਿੰਦੇ ਨੇ।
ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ।
ਜੋ ਲੜੈ ਦੀਨ ਕੇ ਪੁਰਜਾ ਪੁਰਜਾ ਕਟ ਮਰੈ ਕਬਹੂ ਛਾਡੈ ਖੇਤ।
ਇਹੋ ਜਿਹੇ ਸਿੱਖਾਂ ਖਾਤਰ ਮੈਂ ਆਪਣਾ ਸਾਰਾ ਸਰਬੰਸ ਹੀ ਕੁਰਬਾਨ ਕਰ ਦਿੱਤਾ ਹੈ।
ਇਹੋ ਜਿਹੇ ਸਿੱਖਾਂ ਖਾਤਰ ਮੈਂ ਆਪਣਾ ਸਾਰਾ।